ਹਾਂਜੀ ਮੇਰੇ ਸਤਿਕਾਰਯੋਗ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਲਖਵਿੰਦਰ ਸੀਰ ਵਾਲੀ ਗੱਲ ਲੱਗੇ ਕਰਨ ਪਹਿਲਾਂ ਵਾਲੇ ਯੁੱਗ ਦੀ। ਯੁੱਗ ਦੀ ਪਹਿਲਾਂ ਕਈ ਕਈ ਸਾਲ ਮੰਨ ਲਓ ਪਹਿਲਾਂ ਕਰ ਲਓ, ਪੈਂਤੀ ਚਾਲੀ ਸਾਲ, ਕਿ ਦੋ ਗੱਡਿਆਂ ਵਾਲੇ ਬਲਦ ਹੁੰਦੇ ਸੀ। ਦੋ ਗੱਡਿਆਂ ਤੋਂ ਬਾਅਦ ਇੱਕ ਬਲਦ ਵਾਲੀਆਂ ਲੋਕਾਂ ਨੇ ਗੱਡੀਆਂ ਬਣਾ ਲਈਆਂ। ਉਹਦੇ ਤੋਂ ਬਾਅਦ ਵੇਖੋ ਅਸੀਂ ਆਹ ਚੀਜ਼ ਬਣਾ ਲਈ ਆ। ਹੁਣ ਸਾਡਾ ਘਰ ਨੇੜੇ ਆ ਤੇ ਅਸੀਂ ਆਹ ਬਣਾ ਲਿਆ, ਹੱਥ ਨਾਲ ਅੱਗੋਂ ਫੜ ਕੇ ਤੇ ਰਿੜ ਜਾਂਦੀ ਆ ਤੇ ਚਲੋ ਜੀ। ਕਈ ਬੇਲੀ ਸੱਜਣਾ ਨੇ ਮੋਟਰਸਾਈਕਲਾਂ ਦੇ ਮਗਰ ਰੇਹੜੀਆਂ ਪਾ ਲਈਆਂ। ਬਲਦਾਂ ਵਾਲਾ ਕੰਮ ਵੀ ਗਿਆ, ਪਰ ਕਈ ਗੱਲਾਂ ਨੇ ਜੇ ਬਲਦਾਂ ਵਾਲੇ ਕੰਮ ਗਏ ਤੇ ਬਲਦ ਕਈ ਥਾਈਂ ਤੇ ਕੰਮ ਦੇ ਜਾਂਦੇ ਸੀ। ਬਾਹਰ ਖੇਤੀ 'ਚੋਂ ਵੀ ਬਲਦ ਜਿਹੜੇ ਗਾਇਬ ਹੋ ਗਏ, ਟਰੈਕਟਰਾਂ ਨੇ ਥਾਂ ਲੈ ਲਈ ਤੇ ਤੇਲ ਦਾ ਬਣ ਗਏ ਖਾਓ। ਉਹ ਹੁਣ ਗੱਲ ਇਹ ਆ ਗਈ ਵੀ ਜਿਹਦਾ ਉੱਥੇ ਨਿੱਕੇ ਟਰੈਕਟਰ ਨਾਲ ਵੀ ਕੰਮ ਚੱਲਦਾ ਹੁੰਦਾ ਸੀ, ਨਿੱਕੇ ਟਰੈਕਟਰ ਨਾਲ ਵੀ ਮੰਨ ਕੇ ਲੈ ਲਓ ਕਿ ਜਿਹਦਾ ਪੰਜ ਲੱਖ ਵਾਲਾ ਟਰੈਕਟਰ ਸੀ ਉਹਦਾ ਵੀ ਕੰਮ ਚੱਲ ਜਾਂਦਾ ਸੀ। ਹੁਣ ਪੰਦਰਾਂ ਪੰਦਰਾਂ ਲੱਖ ਵਾਲੇ ਟਰੈਕਟਰ ਆ ਗਏ ਨੇ ਤੇ ਲਏ ਹੀ ਲਏ ਨੇ ਕਿਸ਼ਤਾਂ ਤੇ। ਕੋਈ ਵਿਰਲਾ ਘਰ ਹੀ ਹੋਊਗਾ, ਕੋਈ ਇੱਕ ਦੋ ਚਾਰ ਘਰ ਜਿਹੜੇ ਜਿਨ੍ਹਾਂ ਨੇ ਨਗਦ ਲਏ ਹੋਣਗੇ, ਬਾਕੀ ਸਾਰੇ ਕਿਸ਼ਤਾਂ ਤੇ ਆ। ਤੇ ਵਾਧੂ ਦੀਆਂ ਟੈਨਸ਼ਨਾਂ ਲੈ ਲਈਆਂ। ਅਸੀਂ ਨਿੱਕੇ ਟਰੈਕਟਰਾਂ ਨਾਲ ਵੀ ਸਾਰ ਸਕਦੇ ਸੀ, ਪਰ ਨਹੀਂ। ਪਰ ਅਸੀਂ ਕਹਿੰਦੇ ਸਾਡੇ ਗੁਆਂਢੀਆਂ ਦੇ ਫੁਕਾਰੇ ਮਾਰਦਾ ਟਰੈਕਟਰ ਦੇ ਨਾਲ ਫੁਕਾਰੇ ਅਸੀਂ ਵੀ ਮਾਰਨੇ, ਭਾਵੇਂ ਸਾਰੀ ਪਲੱਜ ਹੁੰਦੀ ਤੇ ਹੋ ਜੇ। ਮੇਰਾ ਕੋਈ ਗੱਡੀ ਦਾ ਕੋਈ ਵਿਸ਼ਾ ਨਹੀਂ ਸੀ, ਗੱਲ ਟਰੈਕਟਰ ਦੀ ਸੀ ਵੀ ਟਰੈਕਟਰ ਵੀ ਵੱਡੇ ਵੱਡੇ ਘਰਾਂ ਦੇ ਨੇ। ਪਰ ਆਹ ਜਿਹੜੀ ਮੌਜ ਗੱਡੀਆਂ ਵਾਲੀ ਬਣ ਗਈ ਆ, ਆਹ ਜਿੱਥੇ ਮਰਜ਼ੀ ਮੋੜ ਲਾ ਇਹਨੂੰ, ਨਾ ਇਹਦੀਆਂ ਅੰਦਰਲੀਆਂ ਬ੍ਰੇਕਾਂ ਨੱਪਣੀਆਂ ਪੈਣ, ਨਾ ਬਾਹਰਲੀਆਂ ਨੱਪਣੀਆਂ ਪੈਣ, ਤੇ ਜਿੱਥੇ ਮਰਜ਼ੀ ਮੋੜ ਕੇ ਠੱਲ ਲਓ। ਤੇ ਆਹ ਕੁਛ ਹੀ ਵੱਡੀ ਗੱਡੀ ਤੇ ਦੋ ਬਲਦਾਂ ਤੇ ਹੋਣਾ ਸੀ, ਆਹ ਪੱਠੇ ਜਿਹੜੇ ਲਿਜਾਣੇ ਸੀ। ਯੁੱਗ ਬਦਲ ਗਿਆ ਤੇ ਯੁੱਗ ਦੇ ਨਾਲ ਨਾਲ ਬਹੁਤ ਕੁਛ ਤਬਦੀਲੀਆਂ ਆ ਗਈਆਂ ਨੇ।